ਜੀ, ਅੱਜ ਆਪਾਂ ਗੁਰੂ ਨਾਨਕ ਦੇਵ ਜੀ ਦੀਆਂ ਗੁਰਬਾਲਮ ਸਾਖੀਆਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਪੁਸਤਕ ਵਿੱਚੋਂ ਬਾਲਪਨੇ ਵਿੱਚ ਦਾਲ ਦਾਨੀ ਸੁਭਾਅ ਬਾਰੇ ਚਰਚਾ ਕਰਾਂਗੇ। ਜਦੋਂ ਗੁਰੂ ਸਾਹਿਬ ਜੀ ਪੰਜਾਂ ਛੇਆਂ ਵਰ੍ਹਿਆਂ ਦੀ ਉਮਰਾਂ ਦੇ ਹੋ ਗਏ, ਹੁਣ ਘਰੋਂ ਬਾਹਰ ਵੀ ਫਿਰ ਟੁਰ ਆਉਂਦੇ, ਗੱਲਾਂ ਵੀ ਸੋਹਣੀਆਂ ਕਰਦੇ। ਬਾਹਰ ਗਿਆਂ ਕਈ ਤ੍ਰੀਮਤਾਂ, ਕਈ ਮਰਦ ਖੜ੍ਹਾ ਕਰ ਲੈਂਦੇ ਤੇ ਕੁਛ ਪੁੱਛਦੇ, ਜੇ ਉੱਤਰ ਆਪ ਹੀ ਦੇਂਦੇ, ਸੁਣ ਕੇ ਸਾਰੇ ਹੈਰਾਨ ਹੋ ਜਾਂਦੇ, ਕਿਉਂ ਜੋ ਆਪ ਹੀ ਗੱਲਾਂ ਵੱਡੇ ਮਨੁੱਖਾਂ ਵਾਂਗੂ ਕਰਦੇ। ਲੋਕੀ ਕਹਿੰਦੇ, ਕਿੱਡੀ ਛੋਟੀ ਉਮਰਾ ਹੈ ਤੇ ਗੱਲਾਂ ਕਿੱਡੀਆਂ ਅਕਲ ਦੀਆਂ ਕਰਦਾ ਹੈ। ਕਈ ਵਾਰ ਲੋਕੀ ਉਹਨਾਂ ਦੀ ਗੱਲ ਨੂੰ ਸਮਝਦੇ ਹੀ ਨਾ, ਆਪ ਗੱਲਾਂ ਕਰਦੇ ਸੋਈ ਸੋਈ ਕਰਦੇ ਨੱਠ ਜਾਂਦੇ। ਲੋਕੀ ਨਾ ਸਮਝਦੇ ਸੋਈ ਸੋਈ ਕੀ ਆਖਦਾ ਹੈ ਤੇ ਉਹ ਹੈ ਉਹ ਹੈ ਕੀ ਬੋਲ ਜਾਂਦਾ ਹੈ। ਹੁਣ ਜਿਉਂ ਵੱਡੇ ਹੋਣ ਗੱਲਾਂ ਵਿੱਚ ਗੱਲਾਂ ਕਰ ਜਾਣ, ਜੋ ਸਮਝੇ ਪੈ ਜਾਣ ਤੇ ਉਹ ਗੱਲਾਂ ਰੱਬ ਜੀ ਦੀਆਂ ਹੁੰਦੀਆਂ ਹਨ। ਲੋਕੀ ਸੁਣਨ ਵਾਸਤੇ ਤਾਂਘ ਕਰਦੇ ਰਹਿਣ। ਜਦ ਬਾਹਰ ਵਣਾਂ ਬੂਟਿਆਂ ਹੇਠਾਂ ਆ ਬੈਠਣ ਤਾਂ ਲੋਕੀ ਦੁਆਲੇ ਝੁਰਮਟ ਪਾ ਬੈਠਣ ਤੇ ਗੱਲਾਂ ਪੁੱਛਣ ਤੇ ਸੁਣ ਸੁਣ ਕੇ ਹੈਰਾਨ ਵੀ ਹੋਵਣ ਤੇ ਖੁਸ਼ ਵੀ ਹੋਵਣ। ਗੁਰੂ ਜੀ ਪੁਰਾਤਨ ਜਨਮ ਸਾਖੀ ਵਿੱਚ ਲਿਖਿਆ ਹੈ, ਵੱਡਾ ਹੋਆ ਤਾਂ ਲੱਗਾ ਗੱਲਾਂ ਅਗਮ ਨਿਗਮ ਦੀਆਂ ਕਰਨ। ਹੁਣ ਇਸ ਬਾਲਕ ਵਿੱਚ ਹੋਰ ਗੱਲ ਆ ਗਈ, ਜੇ ਬਾਹਰ ਜਾਵੇ ਤੇ ਹੱਥ ਵਿੱਚ ਕੋਈ ਚੀਜ਼ ਹੋਵੇ ਤੇ ਕੋਈ ਮੰਗੇ ਤਾਂ ਝੱਟ ਦੇ ਦੇਵੇ। ਇੱਕ ਦਿਨ ਆਪ ਇੱਕ ਗੜਵੀ ਲਈ ਜਾ ਰਹੇ ਸਨ। ਇੱਕ ਸਾਧੂ ਨੇ ਕਿਹਾ, ਬਾਲਕੇ, ਮੇਰੇ ਪਾਸ ਪਾਣੀ ਪੀਣ ਲਈ ਭਾਂਡਾ ਨਹੀਂ ਹੈ, ਇਹ ਗੜਵੀ ਮੈਨੂੰ ਦੇ ਦੇ। ਬਾਲਕੇ ਨੇ ਝੱਟ ਦੇ ਦਿੱਤੀ। ਇਸ ਤਰ੍ਹਾਂ ਘਰ ਦੀਆਂ ਕਿੰਨੀਆਂ ਚੀਜ਼ਾਂ ਲੋੜਵੰਦਾਂ ਨੂੰ ਦੇ ਦਿੱਤੀਆਂ। ਮਾਂ ਘਬਰਾਉਂਦੀ ਸੀ, ਬੜਾ ਲਾਡ ਕਰਦੀ ਸੀ, ਬੜਾ ਪਿਆਰ ਕਰਦੀ ਸੀ, ਪਰ ਇਹ ਗੱਲਾਂ ਵੇਖ ਕੇ ਘਬਰਾਉਂਦੀ ਸੀ। ਫਿਰ ਸੋਚਦੀ ਸੀ ਕਿ ਕੋਈ ਮਾੜੀ ਗੱਲ ਤਾਂ ਨਹੀਂ ਕਰਦਾ, ਭਲੇ ਪਾਸੇ ਹੀ ਦਾਨ ਪੁੰਨ ਕਰ ਲੈਂਦਾ ਹੈ। ਪਿਤਾ ਕਾਲੂ ਵੀ ਪਿਆਰ ਕਰਦਾ ਸੀ, ਪਰ ਬਹੁਤ ਪਰ ਇਹ ਸੁਭਾਅ ਵੇਖ ਕੇ ਘਬਰਾ ਬਹੁਤ ਪੈਂਦਾ। ਸਾਸੂ ਸੋਚਦਾ ਸੀ, ਮਤਾਂ ਪੁੱਤ ਕਮਲਾ ਨਾ ਹੋਵੇ। ਫਿਰ ਉਹ ਕਦੇ ਪੁਰੋਹਿਤ ਨੂੰ ਜਾ ਆਖਦਾ, ਤੂੰ ਆਖਦਾ ਸਾਂ ਵੱਡਾ ਲੋਕ ਹੋਵੇਗਾ, ਇਹ ਤਾਂ ਘਰ ਲੁਟਾਉਂਦਾ ਜਾ ਰਿਹਾ ਹੈ। ਤਾਂ ਉਸ ਨੇ ਕਾਲੂ ਨੂੰ ਦਿਲ ਧਰਾਉਣਾ ਤੇ ਆਖਣਾ, ਜਜਮਾਨ ਜੀ, ਤੁਸੀਂ ਉਧਰੋ ਨਾ, ਜੋ ਪਰਮੇਸ਼ਰ ਵੱਲੋਂ ਦੁਨੀਆਂ ਨੂੰ ਸੁੱਖ ਦੇਣ ਆਉਂਦੇ ਹਨ, ਉਦਾਰ ਹੁੰਦੇ ਹਨ। ਇਹ ਤਾਂ ਸਭ ਤੋਂ ਵੱਡਾ ਦਾਤਾ ਆਇਆ ਹੈ, ਡੋਲ ਨਾ, ਨਿਹਚਾ ਰੱਖ।
ਭਲਾ ਜਜਮਾਨ ਕੀ ਹੁੰਦਾ ਹੈ? ਬ੍ਰਾਹਮਣ ਲੋਕੀ ਪੁਰੋਹਿਤ ਆਖਦੇ ਹਨ ਤੇ ਪੁਰੋਹਿਤ ਉਹਨਾਂ ਨੂੰ ਜਜਮਾਨ ਆਖਦੇ ਹਨ, ਜਿਨ੍ਹਾਂ ਕੋਲੋਂ ਪੁਰੋਹਿਤ ਲੈ ਕੇ ਖਾਂਦਾ ਪੀਂਦਾ ਹੈ। ਉਧਾਰ ਦੇ ਦਾਤਾ ਕਿਸ ਚੀਜ਼ ਨੂੰ ਆਖੀਦਾ ਹੈ? ਜਿਸ ਦਾ ਦਿਲ ਲੋਕ ਵਾਲਿਆਂ ਨੂੰ ਕੁਛ ਦੇਣ ਲਈ ਕਰਦਾ ਹੋਵੇ ਤੇ ਦੇਣਾ ਚਾਹੇ ਤੇ ਉਹ ਉਦਾਰ ਚਿੱਤ ਵਾਲਾ ਹੁੰਦਾ ਹੈ। ਜੋ ਦਿੰਦਾ ਹੈ ਉਹ ਦਾਤਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।